ਹਾਂਜੀ ਹਾਂਜੀ, ਠੀਕ ਠਾਕ, ਵਧੀਆ। ਤੁਸੀਂ ਸੁਣਾਓ, ਤੁਸੀਂ ਕਰਨ ਡਏ ਜੀ? ਅੱਛਾ, ਹੋਰ ਭਾਬੀ ਹੋਣੀ, ਵੀਰ ਹੋਣੀ ਸਾਰੇ ਠੀਕ ਆ? ਹਾਂਜੀ। ਕੁਛ ਨਹੀਂ, ਅਸੀਂ ਕੀ ਕਰਨਾ, ਮੈਂ ਨਾ ਅਮਨ ਨੂੰ ਤਿਆਰ ਕੀਤਾ ਸੀ, ਮੈਂ ਕਿਹਾ ਚੌਂਕੇ ਚੜਾਵਾਂਗੇ ਇਹਨੂੰ ਅੱਜ। ਅੱਛਾ, ਪਹਿਲਾਂ ਪੇਕੇ ਫੇਰਾ ਪਾ ਕੇ ਆਵੇ। ਚਲੋ ਵਧੀਆ ਵਾ, ਤੁਸੀਂ ਦੱਸ ਦਿੱਤਾ ਵਾ ਤੇ ਮੈਨੂੰ ਨਹੀਂ ਪਤਾ, ਮੈਂ ਤੇ ਅੱਜ ਤਿਆਰੀ ਕੀਤੀ ਸੀ, ਮੈਂ ਕਿਹਾ ਅੱਜ ਇਹਨੂੰ ਚੌਂਕੇ ਚਾੜ ਦਿੰਨੇ ਆ। ਚਲੋ ਕੋਈ ਗੱਲ ਨਹੀਂ। ਆਹੋ ਆਹੋ ਮੰਮੀ, ਹੁਣ ਨਾ ਜਦੋਂ ਅੱਗੇ ਤੋਂ ਵੀ ਕੋਈ ਕੰਮ ਕਰਨਾ ਹੋਇਆ ਨਾ, ਤੇ ਮੈਂ ਤੁਹਾਨੂੰ ਹੀ ਪੁੱਛ ਲਿਆ ਕਰੂੰਗੀ, ਕਿਉਂਕਿ ਮੈਨੂੰ ਨਹੀਂ ਨਾ ਪਤਾ ਲੱਗਦਾ ਜੇ। ਆਹੋ, ਕਿਹੜਾ ਕਦੀ ਵਿਆਹ ਹੀ ਕੀਤੇ ਆ, ਪਹਿਲਾਂ ਤਾਂ ਜੇ ਮੁੰਡਾ ਵਿਆਹਿਆ ਵਾ। ਆਹੋ, ਨਹੀਂ, ਮੈਨੂੰ ਦੱਸ ਦਿਆ ਕਰੋ ਜਿੱਥੇ ਕਿਤੇ ਗੱਲ ਦੱਸਣ ਵਾਲੀ ਹੁੰਦੀ, ਮੈਨੂੰ ਪਤਾ ਲੱਗ ਜੇ। ਹਾਂ ਹਾਂ, ਠੀਕ ਆ। ਤੁਸੀਂ ਦੱਸੋ ਵੀ ਰੋਟੀ ਪਾਣੀ ਖਾਧਾ ਵਾ? ਅੱਛਾ, ਚਲੋ ਟਾਈਮ ਨਾਲ ਖਾ ਲਿਆ ਕਰੋ, ਫਿਰ ਦਵਾਈ ਵੀ ਖਾਣੀ ਹੁੰਦੀ ਆ। ਚੱਲ ਚੰਗਾ ਫਿਰ, ਸਤਿ ਸ਼੍ਰੀ ਅਕਾਲ ਮੰਮੀ।
ਮੰਮੀ, ਕਿਹਦਾ ਫੋਨ ਆਉਣ ਡਿਆ ਸੀ?
ਫੋਨ ਤੇਰੀ ਨਾਨੀ ਦਾ ਸੀ।
ਅੱਛਾ, ਠੀਕ ਹੈ ਨਾਨੀ ਜੀ ਨੀ?
ਹਾਂ, ਠੀਕ ਆ।
ਤੇ ਮਾਮਾ ਜੀ ਹੁਣੀ ਠੀਕ ਸਾਰੇ?
ਸਭ ਠੀਕ ਠਾਕ, ਵਧੀਆ।
ਕਹਿੰਦੇ ਹੋ ਨਾ ਵੀ ਠੀਕ ਨਹੀਂ ਨਾਨੀ ਦੀ ਸਿਹਤ।
ਆਹੋ, ਨਹੀਂ ਠੀਕ ਆ, ਦਵਾਈ ਚੱਲਦੀ ਆ ਨਾ।
ਅੱਛਾ, ਕੀ ਕਹਿਣ ਡੇ ਸੀ?
ਕੁਛ ਨਹੀਂ, ਉਹਨਾਂ ਨਾਲ ਗੱਲ ਕਰਨ ਡਈ ਹਾਂ ਵੀ ਅੱਜ ਅਮਨ ਨੂੰ ਮੈਂ ਚੌਂਕੇ ਚੜਾਉਣਾ ਵਾ।
ਤੇ ਮੈਂ ਤਾਂ ਹੀ ਮੰਮੀ, ਮੈਂ ਤੁਹਾਨੂੰ ਲੱਭਣ ਡਈ ਆ, ਤੁਸੀਂ ਕਹਿਣ ਡੇ ਚੜਾਉਣਾ ਚੌਂਕੇ, ਤੇ ਮੈਂ ਤਾਂ ਰੈਡੀ ਹੋ ਕੇ ਬੈਠੀ ਆ, ਤੇ ਮੈਂ ਉੱਧਰ ਵੇਖਣ ਡਈ ਵੀ ਮੰਮੀ ਕਿੱਥੇ ਆ।
ਉਹ ਪੁੱਤ ਤੇਰੀ ਨਾਨੀ ਆਖਣ ਡਈ ਆ ਵੀ ਪਹਿਲਾਂ ਕੁੜੀ ਫੇਰਾ ਪਾ ਕੇ ਆਉਂਦੀ ਤੇ ਫੇਰ ਚੌਂਕੇ ਚੜਾਈਦਾ ਵਾ।
ਹਾਂ ਮੰਮੀ, ਆ ਵੈਸੇ ਇਦਾਂ ਹੀ ਕਰਦੇ ਆ। ਸਾਡੇ ਵੀ ਨਾ ਜਦੋਂ ਭਾਬੀਆਂ ਨੂੰ ਚੜਾਇਆ ਸੀ ਨਾ ਚੌਂਕੇ, ਪਹਿਲਾਂ ਉਹ ਪਿੰਡੋਂ ਫੇਰਾ ਪਾ ਕੇ ਆਏ ਸੀ ਤੇ ਫੇਰ ਉਹਨਾਂ ਨੂੰ ਚੌਂਕੇ ਚੜਾਇਆ ਸੀ। ਪਰ ਮੈਂ ਤੁਹਾਨੂੰ ਤਾਂ ਨਹੀਂ ਕਿਹਾ, ਮੈਂ ਸ਼ਾਇਦ ਇਹਨਾਂ ਦਾ ਕੋਈ ਰਿਵਾਜ ਹੋਊਗਾ ਆਪਣਾ ਕੋਈ ਵੱਖਰਾ ਹੀ।
ਨਹੀਂ ਪੁੱਤ, ਚੰਗਾ ਕੀਤਾ ਮੈਨੂੰ ਪਤਾ ਲੱਗ ਗਿਆ। ਚੱਲ ਕੋਈ ਨਹੀਂ ਪੁੱਤ, ਤੁਸੀਂ ਨਾ ਜਦੋਂ ਫੇਰਾ ਪਾ ਕੇ ਆਓਗੇ ਨਾ ਤੇ ਆਪਾਂ ਫੇਰ ਚੌਂਕੇ ਦੀ ਰਸਮ ਕਰ ਲਾਂਗੇ।
ਚਲੋ ਠੀਕ ਹੈ ਮੰਮੀ, ਇਦਾਂ ਕਰੋ ਵੀ ਤੁਸੀਂ ਇਹਨਾਂ ਜਸਪਿੰਦਰ ਨਾਲ ਵੀ ਗੱਲ ਕਰ ਲਓ, ਉਹ ਵੀ ਜੇ ਕੋਈ ਕੰਮ ਕਰਨ ਵਾਲਾ ਹੈਗਾ ਤੇ ਕਰ ਲੈਣ ਟਾਈਮ ਨਾਲ ਹੀ, ਹਨਾ, ਫੇਰ ਹੀ ਆ।
ਚੱਲ ਠੀਕ ਆ ਪੁੱਤ, ਮੈਂ ਫਿਰ ਉਹਨੂੰ ਕਹਿੰਨੀ ਆ।
ਹਾਂਜੀ ਮੰਮੀ, ਕਹਿ ਦੋ ਤੁਸੀਂ।
ਚਲ ਠੀਕ। ਜਸਵਿੰਦਰ ਪੁੱਤ, ਕੀ ਕਰਨ ਡਿਆ?
ਉਹ ਮੈਂ ਟਰੈਕਟਰ ਢੱਕਦਾ, ਉੱਤੇ ਘਟਾ ਨਾ ਬੜਾ ਪੈਂਦਾ ਸੀ ਤੇ ਮੈਂ ਢੱਕ ਹੀ ਦਈਏ।
ਚੱਲ ਠੀਕ ਆ, ਤੇ ਉਹ ਨਾ ਅੱਜ ਨਹੀਂ ਗਾ ਚੌਂਕੇ ਚਾੜਨਾ, ਤੂੰ ਜਿਹੜਾ ਕੋਈ ਕੰਮ ਕਰਨਾ ਕਰ ਲਾ।
ਕਿਉਂ, ਅੱਜ ਕੀ ਹੋਇਆ ਜੀ?
ਅੱਜ ਉਹ ਤੇਰੀ ਨਾਨੀ ਦਾ ਫੋਨ ਆਇਆ ਸੀ, ਕਹਿੰਦੀ ਪਹਿਲਾਂ ਫੇਰਾ ਫੂਰਾ ਪਾ ਕੇ ਆਉਣਗੇ ਤੇ ਫੇਰ ਚੌਂਕੇ ਚੜਾਇਓ। ਤੇ ਕੋਈ ਨਹੀਂ, ਫਿਰ ਫੇਰਾ ਪਾ ਕੇ ਆਓਗੇ ਨਾ ਜਿੱਦਣ, ਉਦੋਂ ਆਪਾਂ ਕਰ ਲਾਂਗੇ।
ਚਲੋ ਠੀਕ ਆ, ਫਿਰ ਮੈਂ ਮਿਸਤਰੀਆਂ ਨਾਲ ਵੇਖਵਾਂ ਹੁਣ।
ਕੋਈ ਨਹੀਂ, ਵੇਖ ਲਾ, ਤੂੰ ਜਿਹੜਾ ਕੰਮ ਕਰਨਾ ਕਰ ਲਾ।
ਚਲੋ ਮੈਂ ਅੱਜ ਕਰ ਲੈਣਾ। ਠੀਕ ਆ ਮੰਮੀ ਜੀ, ਪਰ ਤੁਸੀਂ ਮੇਰਾ ਕੰਮ ਭੰਨ ਦਿੱਤਾ। ਮੈਂ ਹੁਣ ਕਿੰਨਾ ਮਿਸਤਰੀਆਂ ਕੋਲ ਕੰਮ ਕਰਵਾ ਲੈਣਾ ਸੀ। ਉਹ ਲਾਗੇ ਹੋਈਏ ਤੇ ਕੰਮ ਕਰਦੇ, ਉਹਦਾ ਕੰਮ ਵੀ ਨਹੀਂ ਕਰਦੇ।
ਚੱਲ ਪੁੱਤ, ਮੈਨੂੰ ਨਹੀਂ ਪਤਾ, ਮੈਨੂੰ ਵੀ ਤੇਰੀ ਨਾਨੀ ਨੇ ਕਿਹਾ ਸੀ ਤੇ ਫੇਰ ਮੈਨੂੰ ਚੇਤਾ ਆਇਆ। ਤੇ ਕੋਈ ਗੱਲ ਨਹੀਂ, ਹੁਣ ਤੂੰ ਜਿਹੜਾ ਕੰਮ ਕਰਨਾ ਕਰ ਲਾ ਫਿਰ।
ਚਲੋ ਠੀਕ ਆ ਮੰਮੀ।
ਆਹੋ, ਕਰ ਲਾ।
ਮੰਮੀ ਜੀ।
ਹਾਂ ਪੁੱਤ।
ਇੱਥੇ ਬੈਠੇ ਹੋ?
ਪੁੱਤ ਕੁਛ ਨਹੀਂ, ਦਵਾਈ ਖਾਧੀ ਸੀਗੀ।
ਹਾਂ।
ਤੇ ਓਦਾਂ ਘੜੀ ਕੁ ਬਹਿ ਗਈ ਆ, ਮੈਂ ਕਿਹਾ ਚੱਲ ਫੇਰ ਉੱਠਣੀ ਆ, ਵੇਹਨੀ ਆ। ਕੁੜੀਆਂ ਆਹੋ ਠੀਕ ਆ, ਹੁਣ ਤਾਂ ਫਰਕ ਵਾ।
ਠੀਕ ਆ ਓਦਾਂ? ਤੇ ਯਾਰ ਮੇਰੀ ਗੱਲ ਸੁਣੋ।
ਹਾਂ।
ਉਹਨਾਂ ਦਾ ਕੋਈ ਆਇਆ ਨਹੀਂਗਾ ਫੋਨ ਅਮਨ ਹੋਣਾ ਦਾ? ਉਹਨਾਂ ਨੇ ਕਦੋਂ ਆਉਣਾ ਫੇਰਾ ਪਾਉਣ?
ਵੇ ਉਹ ਤੇ ਮੈਂ ਉਡੀਕਣ ਡਈ ਆ ਵੀ ਫੋਨ ਕਰਕੇ ਦੱਸਣਗੇ ਵੀ ਕੱਲ ਆਉਣਾ ਵਾ ਜਾਂ ਪਰਸੋਂ ਆਉਣਾ ਵਾ।
ਹਾਂ।
ਮੈਨੂੰ ਤੇ ਆਪ ਨਹੀਂ ਸਮਝ ਆਉਣ ਡਈ, ਨਾ ਫੋਨ ਕੀਤਾ ਵਾ ਨਾ ਹੋਰ, ਤੇ ਮੈਂ ਆਪ ਨਹੀਂ ਕਰਨ ਡਈ। ਮੈਂ ਕਿਹਾ ਕਹਿਣਾ ਵਾ ਵੀ ਫੋਨ ਕਰ ਕਰ ਪੁੱਛਣ ਡੇ, ਸਾਨੂੰ ਨਹੀਂ ਪਤਾ ਸੀ ਜਾਣਾ ਫੇਰਾ ਪਾਉਣ।
ਉਹ ਕਹਿਣਾ ਕੀ ਉਹਨਾਂ ਨੇ ਮੰਮੀ ਜੀ, ਮੇਰੀ ਗੱਲ ਸੁਣੋ। ਜਦੋਂ ਉਹਨਾਂ ਨੇ ਆਉਣਾ ਵਾ ਤੇ ਸਾਨੂੰ ਕੋਈ ਤਿਆਰੀ ਨਹੀਂ ਕਰਨੀ ਪੈਣੀ ਅੱਗੇ?
ਤਿਆਰੀ ਤੇ ਪੁੱਤ ਪੂਰੀ ਕਰਨੀ ਪੈਣੀ, ਪਹਿਲੀ ਵਾਰ ਅਗਲੇ ਆਉਣਾ ਵਾ।
ਤੇ ਫੇਰ ਤੇ ਏਦਾਂ ਵਾ ਵੀ ਸਾਨੂੰ ਪਤਾ ਤੇ ਹੋਵੇ ਕਦੋਂ ਆਉਣਾ ਵਾ।
ਠੀਕ ਆ ਨਾ?
ਤੇ ਤੁਸੀਂ ਫੋਨ ਉਡੀਕਣ ਡਏ ਹੋ, ਮੈਂ ਤੁਹਾਨੂੰ ਫੋਨ ਲਾ ਕੇ ਦੇਣਾ ਵਾ ਤੇ ਤੁਸੀਂ ਗੱਲ ਕਰ ਲਓ।
ਵੇ ਕਰ ਲਾਂ ਫੋਨ ਮੈਂ?
ਉਹ ਕਰ ਲਓ, ਕੁੱਖ ਨਹੀਂ
ਇਹ ਨਾ ਹੋਵੇ ਤੇਰਾ ਪਿਓ ਮੁੜ ਕੇ ਮੇਰੇ ਗਲ ਪੈ ਜਾਏ ਵੀ ਤੂੰ ਕਾਹਨੂੰ ਫੋਨ ਕਰਦੀ ਫਿਰਨੀ ਆ।
ਉਹ ਨਹੀਂ ਕਹਿੰਦੇ ਡੈਡੀ ਕੋ, ਆਪਾਂ ਯਾਰ ਪੁੱਛਣਾ ਹੀ ਉਹਨਾਂ ਨੂੰ, ਆਪਾਂ ਕੀ ਕਹਿਣਾ ਵਾ?
ਫਿਰ ਨਾ ਇਦਾਂ ਕਰ ਮੇਰਾ ਪੁੱਤ, ਉਹਦੀ ਸੱਸ ਨੂੰ ਫੋਨ ਲਾਵੀਂ, ਅਮਨ ਨੂੰ ਨਾ ਲਾਵੀਂ। ਉਹਦੀ ਸੱਸ ਨਾਲ ਗੱਲ ਕਰਨੀ ਆ ਫਿਰ ਮੈਂ ਸਿੱਧੀ।
ਸੱਸ ਨੂੰ ਲਾ ਦੇਣਾ ਵਾ।
ਆਹੋ, ਉਹਨੂੰ ਲਾ ਕੇ ਦੇ ਫਿਰ ਫੋਨ।
ਪਤਾ ਕੀ ਗੱਲ ਆ?
ਹਾਂ।
ਅਸੀਂ ਵੀ ਕੋਈ ਅੱਗੇ ਕਰਨਾ ਵਾ, ਕੋਈ ਚਾਹ ਪਾਣੀ ਦਾ, ਰੋਟੀ ਪਾਣੀ ਦਾ ਕਰਨਾ, ਇੱਕੋ ਦਮ ਆ ਗਏ ਤੇ ਅਸੀਂ ਕੀ ਕਰਾਂਗੇ?
ਪੁੱਤ ਇੱਕ ਕੰਮ ਵਾ।
ਆਹੋ।
ਸਫਾਈਆਂ ਕਰਨੀਆਂ ਪੈਣੀਆਂ, ਝਾੜ ਝੰਬ ਕਰਨੀ ਪੈਣੀ ਸਾਰੀ ਫੇਰ। ਠੀਕ ਵਾ ਨਾ?
ਨਾਲੇ ਪਹਿਲੀ ਵਾਰੀ ਤੁਹਾਨੂੰ ਪਤਾ ਉਹਨਾਂ ਨੇ ਆਉਣਾ ਵਾ ਤੇ ਤੁਹਾਨੂੰ ਪਤਾ ਹੈ ਨਾ, ਪਰ ਚੰਗਾ ਨਹੀਂ ਲੱਗਦਾ ਬੰਦਾ।
ਨਹੀਂ ਨਹੀਂ, ਪਹਿਲੀ ਵਾਰ ਤੇ ਜਿੰਨੀ ਸੇਵਾ ਹੋਊਗੀ ਨਾ ਫੁੱਲ, ਓਨੀ ਕਰਿਓ।
ਹਾਂ।
ਠੀਕ ਵਾ ਨਾ?
ਤਾਂ ਹੀ ਮੈਂ ਕਹਿਣ ਡਿਆ ਵਾ, ਤੁਸੀਂ ਏਦਾਂ ਕਰੋ ਮੰਮੀ, ਆ ਮੈਂ ਤੁਹਾਨੂੰ ਫੋਨ ਲਾ ਕੇ ਦੇਣ ਲੱਗਾ ਵਾ।
ਆਹੋ।
ਤੇ ਤੁਸੀਂ ਗੱਲ ਕਰਕੇ ਤੇ ਦੱਸੋ ਕੀ ਕਹਿੰਦੇ ਆ।
ਨਹੀਂ, ਲਿਆ ਕਰਾ ਫਿਰ ਮੇਰੀ ਗੱਲ।
ਮੰਮੀ, ਆਹ ਲਓ ਫੋਨ ਲੱਗ ਗਿਆ ਜੇ ਤੇ ਕਰ ਲਓ ਗੱਲ ਹੁਣ।
ਚੱਲ ਠੀਕ ਆ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ ਹਾਂਜੀ, ਠੀਕ ਠਾਕ, ਤੁਸੀਂ ਆਪਣਾ ਸੁਣਾਓ? ਹਾਂਜੀ ਹਾਂਜੀ, ਨਹੀਂ ਵਧੀਆ, ਸਾਰਾ ਪਰਿਵਾਰ ਰਾਜੀ ਬਾਜੀ ਠੀਕ ਠਾਕ ਆ ਸਾਰਾ। ਹਾਂਜੀ, ਹੋਰ ਸੁਣਾਓ, ਧੀ ਰਾਣੀ ਕੀ ਕਰਨ ਡਈ ਆ? ਅੱਛਾ, ਠੀਕ ਜੇ, ਠੀਕ ਜੇ। ਪ੍ਰਾਹੁਣੇ ਚਲ ਗਏ ਕਿ ਘਰੇ ਹੀ ਅਜੇ? ਅੱਛਾ ਅੱਛਾ, ਚਲੋ ਵਧੀਆ, ਫਿਰ ਤੇ ਰੌਣਕਾਂ ਲੱਗੀਆਂ ਵਾ। ਹਾਂਜੀ, ਹੋਰ ਪ੍ਰਾਹੁਣੇ ਸਾਡੇ ਦਾ ਕੀ ਹਾਲ ਆ? ਚਲੋ ਵਧੀਆ ਚਾਹੀਦਾ ਭੈਣ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਨਹੀਂ ਸਭ ਠੀਕ ਠਾਕ ਜੇ। ਹਾਂਜੀ, ਤੇ ਉਹ ਨਾ ਮੈਂ ਭੈਣ ਜੀ ਫੋਨ ਕੀਤਾ ਸੀ ਵੀ ਨਿਆਣੇ ਵੀ ਪੁੱਛਣ ਡਏ ਆ ਤੇ ਭਰਜਾਈਆਂ ਉਹਦੀਆਂ ਵੀ ਉਡੀਕਣ ਡਈਆਂ ਵਾ ਅਮਨ ਨੂੰ। ਹਾਂਜੀ, ਤੁਹਾਨੂੰ ਪਤਾ ਹੀ ਆ ਨਾ ਫਿਰ ਧਿਆਨ ਤੇ ਹੁੰਦਾ ਹੀ ਆ ਵਿੱਚ। ਹਾਂਜੀ, ਤੇ ਮੈਂ ਤਾਂ ਹੀ ਫੋਨ ਕੀਤਾ ਸੀ ਭੈਣ ਜੀ ਵੀ ਤੁਸੀਂ ਕਿੱਦਣ ਆਓਗੇ ਫੇਰਾ ਪਾਉਣ ਫਿਰ? ਹਾਂ, ਪਹਿਲਾਂ ਤੇ ਮੈਂ ਤੁਹਾਡਾ ਫੋਨ ਉਡੀਕਦੀ ਰਹੀ ਤੇ ਹੁਣ ਮੈਨੂੰ ਮੁੰਡਾ ਕਹਿੰਦਾ ਮੰਮੀ ਤੁਸੀਂ ਆਪ ਹੀ ਕਰ ਲਓ। ਹਾਂਜੀ ਹਾਂਜੀ। ਅੱਛਾ, ਕੱਲ ਆਓਗੇ? ਹੁਣ ਪੱਕਾ ਜੇ ਨਾ? ਚਲੋ ਠੀਕ ਆ ਭੈਣ ਜੀ, ਠੀਕ ਆ। ਹਾਂਜੀ, ਆ ਜਾਓ ਫਿਰ ਟਾਈਮ ਦੇ ਨਾਲ। ਚੰਗਾ ਭੈਣ ਜੀ।
ਚਲੋ ਠੀਕ ਆ ਭੈਣ ਜੀ, ਸਤਿ ਸ਼੍ਰੀ ਅਕਾਲ। ਅਮਨ, ਨਹੀਂ ਅਮਨ।
ਹਾਂਜੀ ਮੰਮੀ।
ਬਹਿ ਜਾ। ਤੇਰੀ ਮੰਮੀ ਦਾ ਫੋਨ ਆਉਣ ਡਿਆ ਸੀ ਤੇ ਮੈਂ ਤੈਨੂੰ ਆਵਾਜ਼ਾਂ ਮਾਰਨ ਡਈ ਹਾਂ।
ਅੱਛਾ, ਤੇ ਮੇਰੀ ਵੀ ਗੱਲ ਕਰਾ ਦੇਣੀ ਮੰਮੀ।
ਪੁੱਤ, ਮੈਂ ਤਾਂ ਤੈਨੂੰ ਆਵਾਜ਼ਾਂ ਮਾਰਨ ਡਈ, ਤੂੰ ਆਈ ਨਹੀਂ।
ਉਹ ਪਤਾ ਨਹੀਂ ਚੱਲਿਆ ਹੋਣਾ ਮੰਮੀ, ਮੈਂ ਫਿਰ ਉੱਪਰ ਆ ਕੋਠੇ ਤੇ, ਤੇ ਮੈਂ ਤੇ ਜੇ ਥੱਲੇ ਆਈ ਫਿਰ ਤੇ ਤੁਹਾਡੀ ਆਵਾਜ਼ ਸੁਣੀ, ਮੈਂ ਤਾਂ ਆਈ ਅੰਦਰ।
ਚਲ ਠੀਕ ਆ।
ਤੇ ਮੈਂ ਕੀ ਕਹਿੰਦੇ ਫਿਰ ਮੰਮੀ?
ਕੋਹ ਨਹੀਂ, ਉਹ ਡਏ ਸੀ ਆਖਣ ਕਿ ਫੇਰਾ ਪੂਰਾ ਪਾਉਣ ਆਏ ਨਹੀਂਗੇ।
ਅੱਛਾ, ਫੇਰੇ ਵੱਲੋਂ ਕਹਿੰਦੇ?
ਹਾਂ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਭੇਜ ਦਾਂਗੇ।
ਠੀਕ ਹੈ।
ਲੈ ਮੁੰਡਿਆ, ਕੱਲ ਆਉਣਾ ਈ ਤੇਰੀ ਭੈਣ ਨੇ।
ਆਹੋ, ਤੇ ਹੁਣ ਫੋਨ ਕਰ ਲਿਆ ਤੇ ਪਤਾ ਲੱਗ ਗਿਆ ਨਾ ਵੀ ਕੱਲ ਆਉਣਾ ਵਾ। ਤੇ ਜੇ ਨਾ ਫੋਨ ਕਰਦੇ, ਪਤਾ ਨਾ ਲੱਗਦਾ ਤੇ ਕੱਲ ਅਚਾਨਕ ਆ ਜਾਂਦੇ ਤੇ ਫੇਰ ਕੀ ਕਰਨਾ ਸੀ?
ਆਹੋ, ਸਹੀ ਗੱਲ ਵਾ।
ਭੱਜ ਨੱਠ ਕਰਨੀ ਸੀ।
ਵੇ ਨਹੀਂ ਨਹੀਂ, ਉਹਦੀ ਸੱਸ ਕਹਿਣ ਡਈ ਸੀ ਫੋਨ ਮੈਂ ਤੁਹਾਨੂੰ ਲਾਉਣ ਹੀ ਲੱਗੀ ਸੀ, ਤੇ ਚੱਲ ਵਧੀਆ ਹੋ ਗਿਆ ਭੈਣ ਜੀ ਤੁਹਾਡਾ ਫੋਨ ਆ ਗਿਆ। ਹੈਂ?
ਠੀਕ ਆ, ਠੀਕ।
ਅਗਲਿਆਂ ਇਦਾਂ ਥੋੜੀ ਆ ਜਾਣਾ ਸੀ ਸਿੱਧੇ ਹੀ, ਫਿਰ ਵੀ ਫੋਨ ਕਰਕੇ ਦੱਸਣਾ ਸੀ ਤੇ ਫੇਰ ਹੀ ਆਉਣਾ ਸੀਗਾ। ਹੁਣ ਮੇਰੀ ਗੱਲ ਸੁਣ ਲਓ ਧਿਆਨ ਨਾਲ, ਕੋਈ ਕਮੀ ਨਹੀਂ ਆਉਣੀ ਚਾਹੀਦੀ। ਤੇ ਕਿੱਥੇ ਆ ਨਹੁੰਆਂ ਮੇਰੀਆਂ, ਮੈਂ ਉਹਨਾਂ ਨੂੰ ਵੀ ਦੱਸਾਂ।
ਕੋਈ ਨਹੀਂ, ਤੁਸੀਂ ਦੱਸੋ ਉਹਨਾਂ ਨੂੰ ਤੇ ਬਾਕੀ ਮੈਂ ਕਰਦਾ ਤਿਆਰੀ ਫਿਰ।
ਕਰ ਲਓ, ਕਰ ਲਓ ਤਿਆਰੀ।
ਆਹੋ।
ਭਰਾ ਕਿੱਥੇ ਤੇਰਾ?
ਕੋਈ ਨਹੀਂ, ਮੈਂ ਵੇਖਣਾ ਵਾ, ਬਾਹਰ ਹੀ ਹੋਣਾ ਵਾ।
ਆਹੋ, ਆਪਣੇ ਡੈਡੀ ਨੂੰ ਆਵਾਜ਼ ਮਾਰ।
ਤੇ ਡੈਡੀ ਨੂੰ ਵੀ ਕਰਦਾ ਮੈਂ ਗੱਲ ਤੇ ਅਸੀਂ ਲਿਆਉਣੇ ਜੋ ਸਮਾਨ ਸਰੋਂ ਲਿਆਉਣ ਵਾਲਾ ਆਪਾਂ ਲਿਆਉਣੇ ਆ, ਹਨਾ।
ਆਹ ਉਹ ਨਾ ਕੁੜੀਆਂ ਨੂੰ ਬਿਠਾ ਕੇ ਤੇ ਲਿਸਟ ਬਣਾ ਲਓ ਤੇ ਸਾਰਾ ਸਮਾਨ ਲਿਆਓ।
ਆਹੋ, ਠੀਕ।
ਸ਼ੁਕਰ ਆ ਮਾਲਕਾ, ਮੇਰੀ ਧੀ ਨੇ ਫੇਰਾ ਪਾਉਣ ਆਉਣਾ। ਚੱਲ ਮੈਂ ਮਿਲਾਂ ਉਹਨਾਂ ਨੂੰ, ਦੱਸਾਂ ਜਾ ਕੇ।
ਫੇਰੇ ਵੱਲੋਂ ਪੁੱਤ ਮੈਂ ਕੱਲ ਦਾ ਕਹਿ ਤਾ ਵਾ ਤੇਰੀ ਮੰਮੀ ਨੂੰ।
ਅੱਜ ਮੰਮੀ ਇੰਨੀ ਜਲਦੀ, ਤੇ ਤਿਆਰੀਆਂ ਕਿੱਦਾਂ ਕਰਾਂਗੇ ਆਪਾਂ ਜਾਂਦੀਆਂ?
ਤੇ ਪੁੱਤ ਫੇਰਾ ਪਾ ਕੇ ਆ ਹੀ ਜਾਣਾ ਵਾ, ਆਪਾਂ ਕਿਹੜੀਆਂ ਬਹੁਤੀਆਂ ਤਿਆਰੀਆਂ ਕਰਨੀਆਂ।
ਤੇ ਮੰਮੀ ਕਿਹਨੂੰ ਕਿਹਨੂੰ ਖੜਨਾ ਹੈ? ਪਰੌਣੇ ਵੀ ਸੱਦਣੇ ਫਿਰ?
ਨਾ, ਫੇਰਾ ਤਾਂ ਦੋਵੇਂ ਜੀ ਪਾ ਆਉਂਦੇ ਆ।
ਠੀਕ ਆ। ਤੇ ਨਹੀਂ ਮੰਮੀ, ਤੁਸੀਂ ਤੇ ਨਾਲ ਚੱਲੋਗੇ ਨਾ ਸਾਡੇ ਸਗੋਂ।
ਹਾਂ, ਤੇ ਕੋਈ ਨਹੀਂ, ਤੁਸੀਂ ਦੋਵੇਂ ਜਣੇ ਫੇਰਾ ਪਾ ਆਇਓ।
ਨਹੀਂ ਮੰਮੀ, ਤੁਸੀਂ ਨਾਲ ਚੱਲਿਓ ਸਾਡੇ।
ਤੇ ਮੁੜ ਕੇ ਜਦੋਂ ਤੈਨੂੰ ਉਹ ਲੈਣ ਆਉਣਗੇ ਤੇ ਫਿਰ ਲੈਣ ਜਾਵਾਂਗੇ ਨਾ, ਉਦੋਂ ਆਖ ਲਾਂਗੇ ਤੇਰੇ ਨਾਨਕਿਆਂ ਨੂੰ।
ਆਹੋ, ਨਹੀਂ ਇਹ ਤੇ ਹੈ, ਪਰ ਤੁਸੀਂ ਸਾਡੇ ਨਾਲ ਚੱਲਿਓ ਨਾ ਫਿਰ ਜਦੋਂ ਫੇਰਾ ਪੈਣ ਜਾਣਾ ਵਾ।
ਚੱਲ ਕੋਈ ਨਹੀਂ, ਕਰ ਲੈਨੇ ਪਿੰਦੂ ਨਾਲ ਸਲਾਹ।
ਆਹੋ, ਤੇ ਫਿਰ ਉਹਨਾਂ ਨਾਲ ਕਰ ਲਿਓ ਮੰਮੀ।
ਆਹੋ, ਚੱਲ ਚੰਗਾ ਪੁੱਤ, ਮੈਂ ਵੇਖਾਂ ਕੋਈ ਕੰਮ।
ਤੇ ਮੰਮੀ ਮੈਨੂੰ ਵੀ ਕੋਈ ਕੰਮ ਦੱਸੋ ਹਾਂ, ਏਦਾਂ ਤੇ ਮੈਂ ਬੈਠੀ ਬੈਠੀ ਬੋਰ ਹੀ ਹੋ ਜੰਨੀ ਆ। ਮੈਂ ਕੀ ਕਰਨਾ ਸਾਰੀ ਦਿਹਾੜੀ?
ਚੱਲ ਕੋਈ ਗੱਲ ਨਹੀਂ, ਹੋਰ ਦੋ ਦਿਨ ਵਾ, ਫੇਰਾ ਪਾ ਕੇ ਆ ਜਾਏਂਗੀ ਤੇ ਫਿਰ ਤੈਨੂੰ ਚੌਂਕੇ ਲਾ ਦੇਣਾ। ਫਿਰ ਜਿੰਨਾ ਮਰਜ਼ੀ ਕੰਮ ਕਰੀ, ਫੇਰ ਨੀ ਮੈਂ ਤੈਨੂੰ ਆਖਣਾ ਬਹਿ ਜਾ।
ਤੇ ਫਿਰ ਕੀ ਹੈ ਮੰਮੀ, ਸਗੋਂ ਐਵੇਂ ਚੌਂਕੇ ਚੜ੍ਹਨਾ ਜ਼ਰੂਰੀ? ਏਦਾਂ ਹੀ ਕਰ ਦਿੰਨੀ ਆ ਮੈਂ।
ਨਹੀਂ ਨਹੀਂ ਪੁੱਤ, ਜਿਹੜੀ ਰਸਮ ਹੋਵੇ ਉਹ ਹੋਣੀ ਚਾਹੀਦੀ ਹੈ। ਚੰਗਾ।
ਚਲੋ ਠੀਕ ਹੈ ਫਿਰ। ਮੰਮੀ ਕੱਪੜੇ ਜੋੜਨ ਡਈ?
ਹਾਂਜੀ।
ਲਿਆਓ ਮੈਂ ਵੀ ਜੜਾ ਦਾਂ ਫਿਰ।
ਚੱਲ ਕੱਪੜੇ ਜੜਾ ਲਾ ਤੂੰ।
ਆਹੋ, ਤੇ ਇਹ ਵੀ ਫਿਰ ਚੌਂਕੇ ਚੜ੍ਹਨ ਵਾਲਾ ਥੋੜੀ ਕੰਮ।
ਵੇਲਾ ਪਹਿਲਾਂ ਇੰਨੀਆਂ ਧੁੰਦਾਂ ਪੈਂਦੀਆਂ ਸੀ, ਕੱਪੜੇ ਸੁੱਕਦੇ ਹੀ ਨਹੀਂ। ਆ ਦੋ ਹੀ ਧੁੱਪਾਂ ਲੱਗੀਆਂ ਤੇ ਕਿੱਦਾਂ ਸਾਰੇ ਕੱਪੜੇ ਸੁੱਕ ਗਏ।
ਮੰਮੀ, ਆ ਅਜੇ ਵੀ ਥੋੜੇ ਜਿਹੇ ਨਾ ਸਿੱਲੇ ਸਿੱਲੇ ਆ ਕੱਪੜੇ ਵਿੱਚ।
ਚੱਲ ਕੋਈ ਨਹੀਂ, ਜਿਹੜੇ ਸਿੱਲੇ ਆਪਾਂ ਖਿਲਾਰ ਲਾਂਗੇ ਇੱਥੇ, ਜਿਹੜੇ ਸੁੱਕੇ ਸੁੱਕੇ ਆ ਨਾ ਉਹ ਜੋੜ ਲੈਨੇ ਆ।
ਉਦਾਂ ਮੰਮੀ ਧੁੱਪ ਲੱਗੇ ਤੇ ਵਧੀਆ ਵਾ ਹਨਾ।
ਆਹੋ, ਧੁੱਪ ਲੱਗੇ ਤੇ ਫੇਰ ਤੇ ਬੜੇ ਕੱਪੜੇ ਸੁੱਕਦੇ ਹੀ ਉਹ।
ਸੁੱਕ ਜਾਂਦੇ, ਫਿਰ ਕੰਮ ਵੀ ਹੋ ਜਾਂਦਾ ਸਾਰਾ, ਪੋਚੇ ਵੀ ਨਹੀਂ ਫਿਰ ਇਦਾਂ ਚੱਜ ਨਾਲ ਲੱਗਦੇ।
ਹਾਂ, ਮੈਨੂੰ ਵੀ ਚੇਤਾ ਹੀ ਨਹੀਂ ਆਇਆ ਵੀ ਚੱਲ ਤੂੰ ਚੌਂਕੇ ਦਾ ਤੇ ਨਹੀਂ ਸੀ ਕਰਨਾ ਤੇ ਕੱਪੜਿਆਂ ਦਾ ਹੀ ਕਰ ਲੈਂਦੀ।
ਆ ਤੁਸੀਂ ਮੈਨੂੰ ਪਹਿਲਾਂ ਕਹਿ ਦਿੰਦੇ ਨਾ ਤੇ ਜਾਓ ਤੁਸੀਂ ਹੋਰ ਕੁਛ ਕਰਨਾ ਕਰ ਲਓ, ਮੈਂ ਨਾ ਜੋੜ ਦਿੰਦੀ।
ਫਿਰ ਆਦਤ ਪਈ ਆ ਨਾ ਵੀ ਆਹ ਕੰਮ ਕਰਨਾ ਵਾ ਤੇ ਹੁਣ ਕਰ ਹੀ ਲਈਏ।
ਤੇ ਮੈਂ ਜੋੜ ਦਿੰਦੀ ਮੰਮੀ, ਜੇ ਤੁਸੀਂ ਕਰਨਾ ਕੁਛ ਹੋਰ ਕਰ ਲਓ।
ਚੱਲ ਕੋਈ ਗੱਲ ਨਹੀਂ, ਦੋਵੇਂ ਹੱਥ ਹੱਥ ਜੋੜ ਲੈਨੇ।
ਜਿਹੜੇ ਗਿੱਲੇ ਆ ਨਾ ਉਹ ਸੁੱਕਣੇ ਪਾ ਦਿੰਦੀ।
ਜਿਹੜੇ ਗਿੱਲੇ ਆਪਾਂ ਰਹਿਣ ਦਾਂਗੇ।
ਤੇ ਮੰਮੀ ਓਦਾਂ ਹੁਣ ਰਾਤ ਨੂੰ ਕਿਹੜੀ ਸਬਜ਼ੀ ਬਣਾਉਣੀ ਤੁਸੀਂ?
ਆਹ ਵੇਖਣ ਡਈ ਆ ਕਿ ਕੋਈ ਸਬਜ਼ੀ ਵਾਲਾ ਭਾਈ ਆਵੇ ਤੇ ਫੇਰ ਕੋਈ ਸਬਜ਼ੀ ਲਈਏ, ਜਿਹੜੀ ਖਾਣੀ ਉਹ ਦੱਸਦੀ ਉਹ ਲੈ ਲਾਂਗੇ।
ਮੰਮੀ ਕੋਈ ਗੱਲ ਨਹੀਂ, ਤੇ ਜਿਹੜੀ ਸਬਜ਼ੀ ਲਓਗੇ ਨਾ ਮੈਂ ਉਹੀ ਖਾ ਲੈਂਦੀ ਆ। ਮੈਂ ਨਹੀਂ ਇੰਨੇ ਨਖਰੇ ਕਰਦੀ ਹੁੰਦੀ ਵੀ ਮੈਂ ਆਹ ਨਹੀਂ ਖਾਣੀ, ਉਹ ਨਹੀਂ ਖਾਣੀ।
ਚੱਲ ਕੋਈ ਨਹੀਂ ਪੁੱਤ, ਆਉਂਦਾ ਨਾ ਭਾਈ ਤੇ ਫਿਰ ਲੈਨੇ ਆ ਸਬਜ਼ੀ। ਤੇ ਇੰਜ ਕਰ, ਆਹ ਜਿਹੜੇ ਗਿੱਲੇ ਕੱਪੜੇ ਆ ਨਾ ਇੱਥੇ ਰੱਖ ਦੇ, ਮੈਂ ਪਾ ਦਿੰਦੀ ਸੁੱਕਣੇ।
ਹਾਂ ਮੰਮੀ ਜੀ, ਉਹ ਵੇਖੋ ਮੈਂ ਉੱਥੇ ਰੱਖੀ ਜਾਣ ਡਈ ਗਿੱਲੇ ਕੱਪੜੇ।
ਆਹੋ, ਕੋਈ ਨਹੀਂ ਗਿੱਲੇ
ਮੰਮੀ ਲੱਗਦਾ ਭਾਈ ਆ ਗਿਆ, ਆਵਾਜ਼ ਆਉਣ ਡਈ ਹੈ।
ਆ, ਕੋਈ ਨਹੀਂ, ਆਪਣੀ ਗਲੀ ਚ ਆਉਂਦਾ ਨਾ ਤੇ ਫਿਰ ਆਪਾਂ ਲੈ ਲੈਨੇ ਸਬਜ਼ੀ।
ਠੀਕ ਠੀਕ।
ਨਾ ਆ ਜਾ ਇੱਧਰ, ਵੇ ਕਿੱਡੀ ਸੋਹਣੀ ਧੁੱਪ ਲੱਗੀ ਆ, ਬਈ ਘੜੀ।
ਧੁੱਪ ਤੇ ਲੱਗੀ ਆ ਦੀਦੀ, ਮੇਰਾ ਨਾ ਹਲੇ ਕੰਮ ਕਰਨ ਵਾਲਾ ਜੇ। ਤੇ ਤੁਸੀਂ ਦੱਸੋ ਠੀਕ ਜੇ ਹੁਣ?
ਚੱਲ ਕੋਈ ਨੀ। ਹਾਂ ਹਾਂ, ਫਰਕ ਆ, ਖਾਧੀ ਦਵਾਈ।
ਠੀਕ ਆ।
ਹੂੰ।
ਤੇ ਉਦਾਂ ਕੀ ਕਹਿੰਦਾ ਡਾਕਟਰ?
ਕੁਛ ਨੀ ਕਹਿੰਦਾ, ਪੈ ਜਾਊਗਾ ਫਰਕ।
ਉਹਨਾਂ ਨੇ ਕਹਿਣਾ ਸੀ ਚੰਗੀ ਜਿਹੀ ਦਵਾਈ ਦੇਣ, ਏਦਾਂ ਮੁੜ ਕੇ ਕੰਮ ਵੱਧ ਜਾਂਦਾ ਹੁੰਦਾ ਵਾ।
ਨਹੀਂ ਨਹੀਂ, ਕਿਹਾ ਸੀਗਾ। ਨਹੀਂ ਨਹੀਂ, ਕਿਹਾ ਸੀਗਾ, ਹੁਣ ਤੇ ਦਿੱਤੀ ਉਹਨੇ ਦਵਾਈ ਫੇਰ ਬਦਲ ਕੇ।
ਠੀਕ ਆ।
ਹੂੰ।
ਕਿੰਨੇ ਕੁ ਦਿਨ ਦੀ ਦਿੱਤੀ ਹੁਣ?
ਹੁਣ ਤੇ ਦੋਵਾਂ ਦਿਨਾਂ ਦੀ ਦਿੱਤੀ ਆ ਫੇਰ।
ਆਹੋ, ਤੇ ਫਿਰ ਜੇ ਕੋਈ ਗੱਲਬਾਤ ਹੋ ਗਈ ਤਾਂ ਉਹਨਾਂ ਨਾਲ ਚੰਗੀ ਤਰ੍ਹਾਂ ਗੱਲ ਕਰ ਲਿਓ ਨਾ।
ਆਹੋ, ਨਹੀਂ ਫੇਰ ਕਰਾਂਗੇ।
ਤੇ ਜੇ ਨਾ ਠੀਕ ਹੋਊਗਾ ਨਾ, ਤੈਨੂੰ ਕਿਉਂ ਕੋਈ ਟੈਸਟ ਟੁਸਟ ਕਰਾਉਣੇ ਤੇ ਕਰਵਾ ਲਾ।
ਆਹ ਕੋਈ ਨੀ, ਪੁੱਛ ਲਾਂਗੇ ਹੁਣ ਉਹਨੂੰ।
ਹਾਂਜੀ, ਪੁੱਛ ਲਿਓ ਚੰਗੀ ਤਰ੍ਹਾਂ, ਮੁੜ ਕੇ ਫਿਰ ਐਵੇਂ ਕੰਮ ਵੱਧ ਜਾਂਦਾ ਹੁੰਦਾ ਵਾ।
ਹੂੰ। ਆਹੋ।
ਤੇ ਹੁਣ ਨਾ ਤੁਸੀਂ ਐਵੇਂ ਕੰਮ ਦੀ ਨਾ ਟੈਨਸ਼ਨ ਲਿਓ, ਤੇ ਰੋਜ਼ ਨੂੰ ਮੈਂ ਆਪੇ ਤਿਆਰ ਕਰਕੇ ਸਕੂਲ ਘਲਾ ਦਿਆ ਕਰਾਂਗੀ, ਤੇ ਪਾਣੀ ਵਿੱਚ ਨਾ ਹੱਥ ਘੱਟ ਹੀ ਪਾਇਓ ਹੁਣ ਤੁਸੀਂ।
ਚੱਲ ਕੋਈ ਗੱਲ ਨੀ, ਇੰਨੀ ਵੀ ਨੀ ਬਿਮਾਰ ਹੈਗੀ ਜਿੰਨੀ ਤੂੰ ਕਰਦੀ ਐ ਮਾਂ।
ਉਹ ਨਹੀਂ, ਮੈਂ ਕਿਹਾ ਠੰਡ ਵਾ ਨਾ, ਫਿਰ ਠੰਡ ਵਿੱਚ ਐਵੇਂ ਬੁਖਾਰ ਵਿਗੜ ਜਾਂਦਾ ਹੁੰਦਾ ਵਾ, ਤਾਂ ਕਰਕੇ ਮੈਂ ਤੁਹਾਨੂੰ ਕਹਿ ਦੀ ਆ।
ਨਹੀਂ ਵਿਗੜਦਾ, ਕੋਈ ਨੀ।
ਜਿੰਨਾ ਪਰਹੇਜ਼ ਕਰੋਗੇ ਨਾ ਓਨਾ ਚੰਗਾ ਤੁਹਾਡੇ ਵਾਸਤੇ।
ਕੋਈ ਗੱਲ ਨੀ, ਠੀਕ ਆ, ਹੋ ਜਾ ਕਰਨਾ ਕੰਮ, ਕਿੰਨਾ ਕੁ ਕੰਮ ਹੁੰਦਾ ਕਿਤੇ।
ਆਹੋ, ਕੰਮ ਤੇ ਹੋ ਜਾਂਦਾ ਵਾ।
ਆਹੋ, ਕੋ ਤੂੰ ਕਰ ਲਿਆ, ਕੋ ਮੈਂ ਕਰ ਲਿਆ।
ਹੁਣ ਤੇ ਮੰਮੀ ਵੀ ਕਰਵਾ ਦਿੰਦੇ ਨੇ, ਸਗੋਂ ਪਹਿਲਾਂ ਇਹਨਾਂ ਦਾ ਸੁਭਾਅ ਕਿੱਦਾਂ ਦਾ ਹੁੰਦਾ ਸੀ, ਜਦੋਂ ਦੀ ਅਮਨ ਵਿਆਹੀ ਗਈ ਹੈ ਨਾ ਉਦੋਂ ਦੇ ਚੇਂਜ ਹੋ ਗਏ ਨੇ।
ਆਹੋ।
ਵੇਲੋ ਹੁਣ ਤੇ
ਉਹ ਤੇ ਲੱਗਦਾ ਲੁੱਤੀਆਂ ਲਾਉਂਦੀ ਰਹਿੰਦੀ ਹੁੰਦੀ ਸੀਗੀ, ਇਧਰੋਂ ਆਏ ਕੰਨ ਚ ਫੂਕ ਮਾਰਦੇ, ਇਧਰੋਂ ਆਏ ਫੂਕ ਮਾਰਦੇ।
ਤੁਹਾਨੂੰ ਵੀ ਨਹੀਂ ਕੁਝ ਕਹਿੰਦੇ ਹੈਗੇ ਨੇ, ਤੇ ਤੁਹਾਨੂੰ ਤੇ ਉਹਨਾਂ ਨੇ ਇੱਕ ਮਿੰਟ ਨਹੀਂ ਸੀ ਬਹਿਣ ਦੇਣਾ, ਕਹਿਣਾ ਸੀ ਨਾ ਤੈਨੂੰ ਕੀ ਹੋਇਆ ਵਾ, ਤੂੰ ਹੀ ਸਾਰਾ ਕੰਮ ਕਰ ਜੋ ਭਾਵੇਂ ਮਰਜ਼ੀ ਹੋ ਜੇ।
ਆਹੋ ਤੇ ਵੇਖ ਲਾ ਹੁਣ, ਫਿਰ ਏਦਾਂ ਹੀ ਆ ਨਾ, ਉਹਨਾਂ ਨੂੰ ਪਤਾ ਵੀ ਹੁਣ ਇਹਨਾਂ ਸਾਂਭਣਾ ਮੈਨੂੰ।
ਹੂੰ। ਆਹੋ।
ਵੈਸੇ ਓਦਾਂ ਨਾ ਵੇਖ ਲਾ, ਚਲਾਕ ਬੜੀ ਓ, ਦਿਨਾਂ 'ਚ ਬਦਲ ਗਈ ਆ।
ਅੱਗੇ ਤੇ ਮੈਨੂੰ ਸਿੱਧੇ ਮੂੰਹ ਨਹੀਂ ਸੀ ਬੁਲਾਉਂਦੀ ਹੁੰਦੀ ਤੇ ਹੁਣ ਤਾਂ ਪੁੱਤ ਪੁੱਤ ਕਰਦੀ ਆ।
ਦੀਦੀ, ਪਹਿਲਾਂ ਤੁਸੀਂ ਕੁਝ ਕਹਿੰਦੇ ਨਹੀਂ ਸੀ ਨਾ ਹੁੰਦੇ, ਚੁੱਪ ਕਰਕੇ ਸੁਣੀ ਜਾਂਦੇ ਹੁੰਦੇ ਹੋ, ਤੇ ਜਦੋਂ ਤੁਸੀਂ ਪਿੰਡ ਗਏ ਹੋ, ਸੁਣਾਈਆਂ ਸੀ ਨਾ ਵਾਹਵਾ ਇਹਨਾਂ ਨੂੰ, ਤੇ ਉਹਨਾਂ ਨੂੰ ਪਤਾ ਲੱਗ ਗਿਆ ਵਾ ਵੀ ਇਹ ਵੀ ਨਹੀਂ ਘੱਟ ਹੈਗੀ, ਇਹਨੂੰ ਵੀ ਗੱਲਾਂ ਆਉਂਦੀਆਂ ਵਾ। ਤਾਂ ਹੁਣ ਚੁੱਪ ਨੇ ਕਿ ਜੇ ਕਵਾਂਗੇ ਤੇ ਬੇਇੱਜ਼ਤੀ ਮੇਰੀ ਵੀ ਨਾਲ ਹੋਣੀ ਹੈ।
ਆਹੋ, ਤੇ ਫਿਰ ਗੁੱਸੇ 'ਚ ਹੀ ਮੂੰਹ 'ਚ ਨਿਕਲਦੀਆਂ ਵਾ। ਹੁਣ ਇੰਨਾ ਚਿਰ ਸੁਣਦਾ ਵੀ ਬੰਦਾ ਰਵੇ ਤੇ ਫਿਰ ਹੁਣ ਆਪ ਤੇ ਸੋਚੀਦਾ ਵੀ ਵੱਡੇ ਆ ਕੀ ਕਹਿਣਾ ਵਾ, ਹਨਾ?
ਆਹੋ, ਗੱਲ ਤੇ ਸਹੀ ਹੈ।
ਹੁਣ ਪਰ ਅਗਲਾ ਵੀ ਸਮਝੇ ਤੇ ਫੇਰ ਆ ਨਾ।
ਦੀਦੀ, ਅੱਜ ਕੱਲ੍ਹ ਨਾ ਜਿੱਦਾਂ ਕੋਈ ਚੱਲਦਾ ਵਾ ਨਾ, ਉਦਾਂ ਚੱਲੀਏ ਨਾ, ਫੇਰ ਅਗਲੇ ਸੁੱਤ ਰਹਿੰਦੇ ਨੇ। ਜਿੰਨਾ ਜੀ ਜੀ ਕਰੀਏ ਨਾ, ਸਿਰ ਤੇ ਚੜ੍ਹਦੇ ਓਨਾ ਜ਼ਿਆਦਾ।
ਇਹ ਵੀ ਗੱਲ ਸਹੀ ਹੈ ਤੇਰੀ। ਮੈਂ ਤੇ ਐਵੇਂ ਇਹਨਾਂ ਨੂੰ ਜੀ ਜੀ ਕਰਦੀ ਰਹਿਣਾ ਤੇ ਇਹ ਸਗੋਂ ਹੀ ਸਿਰ ਤੇ ਚੜ੍ਹਦੇ ਜਾਂਦੇ ਸੀ। ਕੋਈ ਕਹੀਦਾ ਨਹੀਂ ਹੈਗਾ ਇਹਨਾਂ ਨੂੰ।
ਹਾਏ ਹਾਏ, ਅੰਦਰ ਵੀ ਹੈ ਨਹੀਂ ਗਈਆਂ, ਲੈ ਰਸੋਈ 'ਚ ਵੀ ਨਹੀਂ ਆ, ਚੱਲ ਕਿੱਥੇ ਗਈਆਂ ਏ? ਲੈ ਪਤਾ ਨਹੀਂ ਕਿਹੜੀ ਨੁੱਕਰੇ ਵੜ ਗਈਆਂ ਵਾ। ਲੈ ਫਿਰ ਦੋਵੇਂ ਨਹੀਂ ਲੱਭਣ ਡਈਆਂ। ਜਦੋਂ ਲੋੜ ਹੋਵੇ ਨਾ ਕਿਤੇ, ਫੇਰ ਨਹੀਂ ਨਾ ਆਵਾਜ਼ ਦੇਣੀ ਹੁੰਦੀ। ਚੱਲ ਕਿੱਥੇ ਗਈਆਂ ਵਾ ਇਹ? ਹਾਏ ਹਾਏ, ਕਿਤੇ ਉੱਤੇ ਤੇ ਨਹੀਂ ਚੜ ਗਈਆਂ? ਮਾਰਾਂ ਭਲਾ ਆਵਾਜ਼ ਮੈਂ, ਧੁੱਪ ਹੀ ਨਾ ਸੇਕਦੀਆਂ ਹੋਣ। ਨਵ, ਨੀ ਸ਼ਰਨ।
ਨਾ ਲੱਗਦਾ ਮੰਮੀ ਥੱਲੇ ਆਵਾਜ਼ਾਂ ਮਾਰਨ ਡਈ ਆ।
ਵੇਖਦੀ ਆ ਦੀਦੀ ਮੈਂ ਇੱਕ ਮਿੰਟ। ਕੰਮ ਤੇ ਮੈਂ ਸਾਰਾ ਨਿਬੇੜ ਕੇ ਆਈ ਆ, ਹੁਣ ਕੀ ਕਹਿਣਾ ਹੋਊਗਾ ਇਹਨਾਂ ਨੇ। ਹਾਂਜੀ ਦੱਸੋ ਮੰਮੀ, ਅਸੀਂ ਉੱਪਰ ਬੈਠੀਆਂ ਵਾਂ, ਕੋਈ ਕੰਮ ਆ ਤੁਹਾਨੂੰ?
ਨੀ ਦੱਸਣਾ ਕੀ ਆ, ਮੈਂ ਤੁਹਾਨੂੰ ਥੱਲੇ ਲੱਭਣ ਡਈ ਆ ਤੇ ਤੁਸੀਂ ਉੱਤੇ ਚੜ ਕੇ ਬੈਠੀਆਂ ਜੇ। ਚੱਲ ਖਲੋ ਜਾ, ਮੈਂ ਵੀ ਆਉਣੀ ਆ।
ਚਲ ਆ ਜਾਓ ਫਿਰ। ਪਤਾ ਨਹੀਂ ਕੀ ਕਹਿਣਾ ਹੋਊਗਾ ਹੁਣ ਇਹਨਾਂ ਨੇ।
ਕੀ ਆਂਦੇ ਆ?
ਪਤਾ ਨਹੀਂ ਦੀਦੀ, ਕਹਿੰਦੇ ਮੈਂ ਉੱਪਰ ਆਉਣੀ ਆ, ਫਿਰ ਕਰਦੀ ਤੁਹਾਡੇ ਨਾਲ ਕੋਈ ਗੱਲ ਕਰਨੀ ਆ।
ਹਾਏ ਹਾਏ, ਹੁਣ ਕੀ ਗੱਲ ਹੋ ਗਈ ਆ?
ਪਤਾ ਨਹੀਂ, ਹੁਣ ਆਉਣਗੇ ਫਿਰ ਹੀ ਪਤਾ ਲੱਗੂਗਾ।
ਚੱਲ।
ਲੈ ਦੱਸ, ਮੈਂ ਸਾਰੇ ਘਰ 'ਚ ਫੋਲ ਮਾਰਿਆ ਤੇ ਦੋਵੇਂ ਜਣੀਆਂ ਆਣ ਕੇ ਤੇ ਮਾਂ ਧੁੱਪ ਸੇਕਣ ਡਈਆਂ ਵਾ।
ਆ ਜਾਓ, ਬਹਿ ਜਾਓ, ਇੱਥੇ ਬਹਿ ਜਾਓ।
ਹੈਂ? ਬਹਿ ਤੇ ਮੈਂ ਜਾਨੀ ਆ, ਮੈਂ ਤੇ ਨਾ ਤੁਹਾਨੂੰ ਖੁਸ਼ਖਬਰੀ ਦੱਸਣ ਆਈ ਆ।
ਦੱਸੋ ਮੰਮੀ, ਕਿਹੜੀ ਖੁਸ਼ਖਬਰੀ ਦੱਸਣੀ ਆ?
ਨਨਾਣ ਤੁਹਾਡੀ ਨੇ ਆਉਣਾ ਸਵੇਰੇ, ਹੈਂ?
ਅੱਛਾ ਠੀਕ ਆ।
ਆਹੋ, ਆ ਹੁਣੇ ਫੋਨ ਕੀਤਾ ਸੀ ਮੈਂ, ਸਗੋਂ ਕਾਹਲੀ ਕਾਹਲੀ ਵਿੱਚ ਨਾ ਮੈਨੂੰ ਚੇਤਾ ਹੀ ਭੁੱਲ ਗਿਆ, ਅਮਨ ਨਾਲ ਗੱਲ ਕੀਤੀ ਨਾ, ਉਹਦੀ ਸੱਸ ਨਾਲ ਹੀ ਗੱਲ ਕਰਕੇ ਫੋਨ ਰੱਖਤਾ ਮੈਂ। ਹੈਂ?
ਤੁਹਾਨੂੰ ਇੰਨਾ ਹੀ ਬੜਾ ਚਾਅ ਹੋਣਾ ਵਾ ਵੀ ਮੇਰੀ ਕੁੜੀ ਨੇ ਆਉਣਾ ਵਾ, ਤੇ ਗੱਲ ਤੁਸੀਂ ਕਿੱਥੋਂ ਕਰਨੀ ਸੀ।
ਵਾਕਿਆ ਹੀ ਸਹੀ ਗੱਲ ਵਾ ਪੁੱਤ, ਤੁਹਾਨੂੰ ਵੀ ਚਾਅ ਚੜਿਆ ਕਿ ਨਹੀਂ ਸੁਣ ਕੇ?
ਨਹੀਂ ਨਹੀਂ ਮੰਮੀ, ਬੜਾ ਚਾਅ ਚੜਿਆ ਵਾ ਤੇ। ਸਾਨੂੰ ਕਿਹੜੀ ਗੱਲੋਂ ਚਾਅ ਨਹੀਂ ਚੜਨਾ, ਕੱਲੀ ਕੱਲੀ ਤੇ ਸਾਡੀ ਨਨਾਣ ਵਾ।
ਆਹ ਮੈਨੂੰ ਪਤਾ ਸੀ। ਇਸੇ ਕਰਕੇ ਤੇ ਪੁੱਤ ਮੈਂ ਭੱਜੀ ਆਈ ਉੱਤੇ ਹੀ, ਮੈਂ ਕਿਹਾ ਜਾ ਕੇ ਆਪਣੀਆਂ ਧੀਆਂ ਨੂੰ ਦੱਸ ਕੇ ਤੇ ਆਵਾਂ ਵੀ ਨਨਾਣ ਨੇ ਆਉਣਾ।
ਤੇ ਜੇ ਮੰਮੀ ਇਹੋ ਗੱਲ ਹੀ ਤੇ ਤੁਸੀਂ ਥੱਲੋਂ ਸਾਨੂੰ ਦੱਸ ਦਿੰਦੇ, ਅਸੀਂ ਸੋਚਣ 'ਚ ਪੈ ਗਏ ਸੀ ਕਿ ਪਤਾ ਨਹੀਂ ਕਿਹੜੀ ਗੱਲ ਕਰਨੀ ਇਹਨਾਂ ਨੇ ਹੁਣ ਸਾਡੇ ਨਾਲ।
ਲੈ ਦੱਸ, ਉੱਤੇ ਆਣ ਕੇ ਜਿਹੜਾ ਮਜ਼ਾ ਦੱਸਣ ਦਾ ਵੱਖਰਾ ਹੀ ਨਾ, ਮੈਂ ਤਾਂ ਤਾਂ ਉੱਪਰ ਆ ਗਈ ਤੁਹਾਡੇ ਲਾਗੇ।
ਠੀਕ।
ਤੇ ਹੁਣ ਸੁਣ ਲਓ ਮੇਰੀ ਗੱਲ ਦੋਵੇਂ ਜਾਣੀਆਂ, ਕੱਲ ਨੂੰ ਆਉਣਾ ਉਹਨਾਂ ਨੇ, ਠੀਕ ਆ ਨਾ? ਹੁਣ ਮੈਨੂੰ ਨੀਗਾ ਪਤਾ, ਸੱਸ ਉਹਦੀ ਤੇ ਕਹਿੰਦੀ ਤਿੰਨੇ ਜਾਣੇ ਆਵਾਂਗੇ, ਤੇ ਹੋ ਸਕਦਾ ਕੋਈ ਹੋਰ ਵੀ ਤੀਜਾ ਨਾਲ ਆ ਜਾਏ।
ਅੱਛਾ। ਚਲ ਕੋਈ ਗੱਲ ਨਹੀਂ ਮੰਮੀ, ਫਿਰ ਕੀ ਜੇ ਕੋਈ ਆ ਜਾਏਗਾ ਤੇ ਉਹਨੇ ਕੀ ਕਰਨਾ ਵਾ, ਦੋ ਰੋਟੀਆਂ ਹੀ ਖਾ ਜਾਏਗਾ।
ਉਹ ਤੇ ਗੱਲ ਨਾ ਠੀਕ ਵਾ। ਵੇਖ ਲਾ, ਅਜੇ ਕੱਲ ਵਿਆਹੀ ਆ, ਹੈਂ, ਕਿਹੜੇ ਦਿਨ ਹੋਏ ਆ ਤੇ ਐਦਾਂ ਲੱਗਦਾ ਵਾ ਜਿੱਦਾਂ ਕਿਤੇ ਸਦੀਆਂ ਹੀ ਬੀਤ ਗਈਆਂ ਵਾ। ਮੈਨੂੰ ਤੇ ਇੰਨਾ ਚਾਅ ਵਾ ਨਾ ਵੀ ਧੀ ਮੇਰੀ ਨੇ ਆਉਣਾ ਵਾ, ਮੈਂ ਤਾਂ ਲਾਗੋਂ ਨਹੀਂ ਜੇ ਹਿੱਲਣਾ। ਮੇਰੇ ਵੱਲੋਂ ਅੱਜ ਹੁਣੇ ਕੋਰਾ ਜਵਾਬ ਜੇ, ਮੈਂ ਨਹੀਂ ਜੇ ਰਸੋਈ ਚ ਵੜਨਾ ਮੁੜ ਕੇ। ਠੀਕ ਵਾ ਨਾ?
ਕੋਈ ਗੱਲ ਨਹੀਂ ਮੰਮੀ, ਤੁਸੀਂ ਨਾ ਕੁਝ ਕਰਿਓ, ਅਸੀਂ ਆਪੇ ਕਰ ਲਾਂਗੇ, ਅੱਗੇ ਵੀ ਤੇ ਅਸੀਂ ਕਰਦੀਆਂ ਹੀ ਆ।
ਤੇ ਜੇ ਤੁਸੀਂ ਕਹੋ ਨਾ ਤੇ ਮੈਂ ਕੋਈ ਰੋਟੀ ਪਾਣੀ ਬਣਾਉਣ ਵਾਲੀ ਬੁੱਢੀ ਕਹਿ ਦਿੰਨੀ ਆ।
ਨਹੀਂ ਨਹੀਂ ਮੰਮੀ, ਕਹਿਣ ਦੀ ਲੋੜ ਹੀ ਨਹੀਂ ਹੈਗੀ, ਆਪਾਂ ਕਰ ਲੈਣਾ ਸੀ।
ਚਾਰ ਜਾਣੇ ਹੋਣੇ ਆ, ਕਿੰਨੇ ਕਾ ਕਿਤੇ ਦੋਵਾਂ ਜਾਣਿਆਂ ਨੇ ਕਰ ਲੈਣਾ ਆਪਾਂ।
ਰੋਟੀ ਪਾਣੀ ਦੀ ਕਿੰਨਾ ਕਿਸੇ ਨੇ ਖਾਣਾ ਹੁੰਦਾ, ਹੋਰ ਜਿਹੜਾ ਚਾਹ ਪਾਣੀ ਦਾ ਸਮਾਨ ਮੰਮੀ ਆ ਜਾਂਦਾ ਵਾ, ਉਹੀ ਖਾ ਪੀ ਕੇ ਬੰਦਾ ਰੱਜ ਜਾਂਦਾ, ਦੋ ਦੋ ਰੋਟੀਆਂ ਮਸਾਂ ਖਾਧੀਆਂ ਜਾਂਦੀਆਂ ਨੇ।
ਇਹ ਤੇ ਗੱਲ ਪੁੱਤ ਠੀਕ ਵਾ। ਤੇ ਇੱਕ ਹੋਰ ਸਲਾਹ ਤੁਹਾਡੇ ਨਾਲ ਮੈਂ ਕਰਨੀ ਆ ਵੀ ਪਹਿਲੀ ਵਾਰੀ ਉਹਨਾਂ ਨੇ ਆਉਣਾ ਤੇ ਕੱਪੜਾ ਲੀੜਾ ਵੀ ਚਾਹੀਦਾ ਵਾ।
ਹਾਂਜੀ।
ਤੇ ਤੂੰ ਦੱਸੋ, ਸਿਆਣੀਆਂ ਧੀਆਂ ਮੇਰੀਆਂ, ਤੁਸੀਂ ਦੱਸੋ ਵੀ ਕਿੱਦਾਂ ਕਿੱਦਾਂ ਦੇ ਕੱਪੜੇ ਚਾਹੀਦੇ ਆ।
ਲੈ ਦੱਸ ਮੰਮੀ, ਤੁਸੀਂ ਵੀ ਸਿਆਣੇ ਹੀ ਹੋ, ਜੋ ਤੁਹਾਡਾ ਦਿਲ ਕਰਦਾ ਵਾ ਨਾ ਉਦਾਂ ਹੀ ਤੁਸੀਂ ਕਰੋ, ਤੁਹਾਨੂੰ ਕਿਹੜਾ ਕੁਝ ਪਤਾ ਨਹੀਂ ਹੈਗਾ।
ਪਤਾ ਤੇ ਪੁੱਤ ਹੈਗਾ ਵਾ, ਪਰ ਤੁਹਾਡੀ ਸਲਾਹ ਵੀ ਲੈਣੀ ਜ਼ਰੂਰੀ ਆ ਕਿ ਨਹੀਂ? ਹੈਂ, ਆਪਣੀਆਂ ਮਰਜ਼ੀਆਂ ਮੈਂ ਹਰ ਥਾਂ ਕਰੀ ਜਾਵਾਂ ਹੁਣ? ਨਹੀਂ ਪੁੱਤ, ਹੁਣ ਤੁਸੀਂ ਜਾਓ ਤੇ ਸੋਹਣੇ ਸੋਹਣੇ ਕੱਪੜੇ ਲੀੜੇ ਵੀ ਲੈ ਕੇ ਆਓ, ਠੀਕ ਵਾ ਨਾ? ਪਹਿਲੀ ਵਾਰ ਦੇਣੇ ਆ, ਪ੍ਰਾਹੁਣੇ ਦਾ ਵੀ ਸੋਹਣਾ ਸੂਟ ਹੋਵੇ, ਉਹਦੀ ਸੱਸ ਦਾ ਵੀ ਸੋਹਣਾ, ਤੇ ਅਮਨ ਦਾ ਤਾਂ ਓਦਾਂ ਲੈਣਾ ਹੀ ਵਧੀਆ ਵਾ, ਠੀਕ ਆ ਨਾ?
ਹਾਂਜੀ।
ਆਹੋ, ਤੇ ਨਾਲੇ ਨਾ ਕੰਮ ਕੁੰਮ ਸਾਰਾ ਹੀ ਸਾਂਭ ਲਓ, ਸਫਾਈਆਂ ਐ ਕਰਿਓ ਵੀ ਕਿਤੇ ਗੱਲ ਨਹੀਂ ਕਰਨ ਵਾਲੀ, ਚਮਕਦਾ ਘਰ ਹੋਵੇ ਸਾਡਾ। ਪਹਿਲੀ ਵਾਰੀ ਆਉਣਾ ਉਹਨਾਂ ਨੇ, ਠੀਕ ਵਾ ਨਾ?
ਕੋਈ ਗੱਲ ਨਹੀਂ। ਹਾਂਜੀ, ਕੋਈ ਨਹੀਂ ਮੰਮੀ, ਫਿਕਰ ਨਾ ਕਰੋ ਤੁਸੀਂ, ਕਰ ਲਾਂਗੇ ਸਾਰਾ ਕੰਮ।
ਆਹੋ।
ਤੇ ਸਗੋਂ ਹੀ ਕੰਮ ਕੁਮ ਕਰ ਲੈਂਦੇ ਤੇ ਤੁਸੀਂ ਕੱਪੜੇ ਬਣਾ ਲਿਆਉਣੇ ਸੀ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਸਫਾਈਆਂ ਕਰਕੇ ਚੱਲ ਜਿਓ। ਕੱਲ ਆਉਣਾ ਵਾ, ਅੱਜ ਸਾਰਾ ਦਿਨ ਪਿਆ ਅਜੇ, ਅੱਜ ਕਰੋ ਹਾਂ ਸਾਰੇ ਕੰਮ ਧੰਦੇ।
ਉਹ ਅਸੀਂ ਘਰ ਦਾ ਸਗੋਂ ਸਾਰਾ ਸਾਂਭ ਲੈਣਾ ਸੀ ਤੇ ਤੁਸੀਂ ਬਾਹਰ ਦੇ ਸਾਰੇ ਕੰਮ ਕਰ ਲੈਣੇ ਸੀ, ਇੱਧਰ ਰਲ ਮਿਲ ਕੇ ਕਰ ਲਈ ਤੇ ਤੁਸੀਂ ਵੀ ਜੇਦੀ ਫੜ ਲੈਂਦੇ ਹੋ।
ਜਿੱਦ ਨਹੀਂ ਕਰਦੀ, ਜਿਹੜਾ ਕੱਪੜਾ ਲੀੜਾ ਵਾ ਨਾ ਹੁਣ ਤੁਹਾਨੂੰ ਜ਼ਿਆਦਾ ਪਤਾ ਵਾ, ਠੀਕ ਵਾ ਨਾ, ਵੀ ਕਿੱਦਾਂ ਦਾ ਲੈਣਾ ਤੇ ਕਿੱਦਾਂ ਦਾ ਨਹੀਂ ਲੈਣਾ। ਮੈਂ ਤਾਂ ਕਰਕੇ ਕਹਿਣ ਡਈ, ਤੂੰ ਇਦਾਂ ਕਰ, ਤੂੰ ਚੱਲ ਪਿੰਦਰ ਨਾਲ ਕੱਪੜੇ ਲਿਆ ਜਾ ਕੇ ਤੇ ਕੰਮ ਮੈਂ ਕਰਾ ਦੇਣੀ ਸਾਰਾ ਸ਼ਰਨ ਦੇ ਨਾਲ। ਮੈਂ ਅੱਜ ਦਾ ਕੰਮ ਕਰਾ ਦੇਣੀ ਤੇ ਕੱਲ ਵੱਲੋਂ ਮੈਂ ਕਿਹਾ ਵੀ ਕੱਲ ਨਹੀਂ ਜੇ ਮੈਂ ਕੁਛ ਕਰਨਾ, ਫਿਰ ਨਾ ਕਿਉਂ ਸ਼ਰਨ, ਕਿਉਂ, ਠੀਕ ਵਾ ਨਾ?
ਹਾਂ ਮੰਮੀ ਠੀਕ ਆ, ਕੋਈ ਗੱਲ ਨਹੀਂ। ਤੂੰ ਏਦਾਂ ਕਰ ਨਾ, ਤੂੰ ਚੱਲ ਜਾ ਪਿੰਦਰ ਦੇ ਨਾਲ ਤੇ ਮੈਂ ਤੇ ਮੰਮੀ ਕੰਮ ਕਰ ਲੈਨੇ ਘਰ ਦਾ ਸਾਰਾ।
ਚਲੋ ਫਿਰ ਮੰਮੀ, ਮੈਂ ਉਹਨਾਂ ਨੂੰ ਆਨੀ ਆ।
ਚੱਲ ਉੱਠ, ਚੱਲ ਸ਼ਰਨ ਉੱਠ, ਆਪਾਂ ਵੀ ਕੰਮ ਕਰੀਏ, ਟਾਈਮ ਨਾ ਗਵਾਈਏ ਹੁਣ।
ਮੈਂ ਕੀ ਕਹਿਣ ਡਿਆ ਡੈਡੀ?
ਹੈਂ?
ਮੈਂ ਕਿਹਾ ਵੀ ਕਿੰਨਾ ਟਾਈਮ ਲੱਗ ਗਿਆ ਵੇਖ ਲਓ।
ਆਹੋ।
ਇੱਥੋਂ ਫੋਨ ਕੀਤਾ ਜਾਂਦੇ ਆ ਜਾਓ, ਸਿਰਫ 10 ਮਿੰਟਾਂ 'ਚ ਤੁਹਾਡਾ ਕੰਮ ਕਰ ਦੇਣਾ, ਤਾਂ ਡੇਢ ਘੰਟਾ ਪੂਰਾ ਲਾਤਾ।
ਉਹ ਇੰਨਾ ਚੰਗਾ ਤਾਂ ਵੀ ਟਾਈਮ ਨਾਲ ਆ ਗਏ ਆ।
ਪਰ ਉਹ ਤੇ ਗੱਲ ਤੁਹਾਡੀ ਠੀਕ ਆ, ਪਰ ਜੇ ਆਪਾਂ ਹੋਰ ਕਿਤੇ ਜਾਣਾ ਹੁੰਦਾ ਤਾਂ ਫੇਰ?
ਉੱਥੇ ਰਸ਼ ਵੇਖਿਆ ਕਿਸ ਤਰ੍ਹਾਂ ਸੀ? ਉਹੋ ਤੇ ਗੱਲ ਸੀ ਨਾ।
ਚਲੋ ਇਹਨਾਂ ਸ਼ੂ ਆਪਣਾ ਉਦਾਂ ਵਧੀਆ ਰਹੇ ਆ ਵੀ ਪੈਸੇ ਵੀ ਨਹੀਂ ਲੱਗੇ ਆਪਣੇ ਇੰਨੇ, ਹਨਾ?
ਚੱਲ ਯਾਰ ਕੋਈ ਨਹੀਂ, ਆ ਜਾ ਹੁਣ। ਤੈਅ ਕਰਦੇ। ਉਹ ਚੱਲ ਜੇ ਥੋੜੇ ਥੋੜੇ ਬਹੁਤੇ ਲੱਗ ਵੀ ਜਾਂਦੇ, ਕੀ ਕਰਨਾ, ਤੇਰੇ ਹੁੰਦੇ ਲੋਕੀ ਪੈਸੇ ਚੁੱਕੀ ਤਾਂ ਨਹੀਂ ਕੰਮ ਹੋਣ ਡਿਆ ਲੋਕਾਂ ਦਾ।
ਲੋਕੀ ਵੇਖਿਆ ਪੈਸੇ ਚੁੱਕੀ ਫਿਰਨ ਦੇ। ਸਿਫਾਰਸ਼ ਦਾ ਹੈ ਦਾ ਵਾਧਾ, ਜਿਹੜੇ ਪੈਸੇ ਲੱਗਣੇ ਉਹ ਤਾਂ ਲੱਗਣੇ ਹੀ ਲੱਗਣੇ ਆ, ਪਰ ਇਹ ਆ ਵੀ ਕੰਮ ਟਾਈਮ ਨਾਲ ਹੋ ਜਾਂਦਾ।
ਆਹੋ, ਉਹ ਤੇ ਗੱਲ ਵਾ ਗਾ। ਬਿਲਕੁਲ ਬਿਲਕੁਲ। ਇਹ ਆ ਵੀ ਵਾਰੀ ਪਹਿਲੋਂ ਆ ਗਈ ਹੈ ਹਨਾ।
ਸਹੀ ਗੱਲ।
ਆਹੋ, ਆ ਜਾ ਆ ਜਾ ਆ ਜਾ।
ਉਹ ਖੋਲੋ ਹਾਂ ਗੇਟ।
ਉਹ ਮੇਰੀ ਗੱਲ ਸੁਣ ਲਾ, ਉਹਨੂੰ ਫੋਨ ਤੇ ਨਾ ਫੇਰ ਕਹਿ ਛੜੀ ਰਸੀਦਾਂ ਰਸੂਦਾਂ ਹੜੀਆਂ ਕੱਟ ਛੜੇ।
ਹਾਂਜੀ। ਕੋਈ ਨਹੀਂ, ਮੈਂ ਪਹਿਲਾਂ ਹੀ ਚੱਲ ਜਾਣਾ ਵਾ।
ਹੈਂ?
ਗੱਲ ਮੇਰੀ ਹੋਈ ਉਹਦੇ ਨਾਲ, ਨੰਬਰ ਹੈਗਾ ਉਹਦਾ।
ਆਹੋ।
ਫੋਨ ਕਰ ਲਾਂਗੇ।
ਤੇ ਮੁੜ ਕੇ ਮੈਨੂੰ ਨਾ ਕਿ ਤੂੰ ਡੈਡੀ ਚੇਤਾ ਨਹੀਂ ਕਰਾਇਆ।
ਉਹ ਨਹੀਂ ਨਹੀਂ, ਮੈਂ ਆਪ ਕਰਕੇ ਪੁੱਛ ਲੈਣਾ ਵਾ।
ਆਪਣੇ ਦਿਮਾਗ 'ਚ ਆਪ ਗੱਲ ਰੱਖਿਆ ਕਰ।
ਇੱਕ ਦੋ ਦਿਨ ਪਹਿਲਾਂ ਕਰ ਲਾਂਗੇ।
ਹੂੰ।
ਆਪ ਕਰ ਲਾਂਗੇ, ਉਹ ਕਹਿੰਦਾ ਸੀ ਕਰ ਦਾਂਗਾ। ਪਰ ਕੰਮ ਵੱਡਾ ਵਾ।
ਚੱਲ ਫਿਰ ਵੀ ਨਾ ਆਪ ਪੈਰਵਾਈ ਰੱਖੀ, ਮੇਰੇ ਸਿਰ ਤੇ ਨਾ ਬੈਠਾ ਰਹੀਂ ਵੀ ਡੈਡੀ ਕਹੂਗਾ ਤੇ ਫਿਰ ਜਾਊਂਗਾ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆ ਜਾਓ।
ਆਹੋ।